ਤੇ ਤੀਜਾ ਹੈਗਾ ਆਪਣਾ, ਜੇ ਤੁਹਾਡੀ ਦੁਕਾਨ ਕਿਸੇ ਵੀ ਢੰਗ ਨਾਲ ਨਹੀਂ ਚੱਲਦੀ, ਕਦੇ ਚੱਲ ਪਈ ਤੇ ਕਦੇ ਬੰਦ ਹੋ ਗਈ, ਕੋਈ ਵੀ ਤੁਹਾਡੇ ਛੋਟੇ ਛੋਟੇ ਕੰਮ ਨੇ, ਕਦੇ ਚੱਲਦੇ ਨੇ ਤੇ ਕਦੇ ਬੰਦ ਹੋ ਜਾਂਦੇ, ਕਦੇ ਰੁਕ ਜਾਂਦੇ ਨੇ। ਇਹ ਵੀ ਕਈ ਵਾਰੀ ਕੀਤਾ ਕਰਾਇਆ ਜਾਂ ਕਿਸੇ ਦੀ ਨਜ਼ਰ ਜਾਂ ਕੁਝ ਵੀ ਹੋ ਸਕਦਾ ਹੁੰਦਾ, ਜਾਂ ਕਈ ਵਾਰੀ ਓਪਰੀ, ਜਿਹਨੂੰ ਆਪਾਂ ਕਹਿੰਦੇ ਵੀ ਓਪਰੀ ਚੀਜ਼ ਆ ਗਈ ਘਰ ਦੇ ਵਿੱਚ, ਜਿਹਨੂੰ ਹੁਣ ਅੱਜ ਕੱਲ੍ਹ ਨਕਾਰਾਤਮਕ ਸ਼ਕਤੀਆਂ ਦੱਸਦੇ ਨੇ ਜਾਂ ਕੁਝ ਵੀ ਦੱਸਦੇ ਨੇ, ਉਹ ਆ ਜਾਂਦੀਆਂ ਨੇ। ਉਹਦੇ ਨਾਲ ਤੁਹਾਡੀ ਅਚਾਨਕ ਚੱਲਦੀ ਚੱਲਦੀ ਜਿਹੜੀ ਹੈਗੀ ਆ ਦੁਕਾਨ ਰੁਕਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਹੁਣ ਕਰਨਾ ਕੀ ਆ ਇਹਦੇ ਵਾਸਤੇ? ਦੇਖੋ, ਸਰ ਪੰਜ ਕੁ ਰੁਪਈਏ ਦਾ ਮੈਂ ਉਪਾਅ ਦੱਸਦੀ ਹਾਂ, ਕੋਈ ਜ਼ਿਆਦਾ ਤਾਂ ਦੱਸਦੀ ਨਹੀਂ ਹੁੰਦੀ। ਇਹ ਚੀਜ਼ਾਂ ਸਾਰਿਆਂ ਦੇ ਘਰੇ ਪਈਆਂ ਹੁੰਦੀਆਂ ਨੇ। ਹੁਣ ਤੁਸੀਂ ਆ ਚੁਟਕੀ ਚਾ ਇੱਕ ਚੁਟਕੀ ਐਸ ਖੂੰਜੇ ਰੱਖਣੀ ਆ ਦੁਕਾਨ ਦੇ, ਚਾਰਾਂ ਖੂੰਜਿਆਂ ਦੇ ਵਿੱਚ, ਕੋਨਿਆਂ ਦੇ ਵਿੱਚ ਪੀਲੀ ਸਰੋਂ ਰੱਖਣੀ ਆ। ਕਾਗਜ਼ ਦੇ ਵਿੱਚ ਪਾ ਕੇ ਰੱਖ ਦੋਗੇ, ਛੇਤੀ ਚੱਕੀ ਜਾਊਗੀ। ਫਿਰ ਉਸ ਨੂੰ ਇਕੱਠੀ ਕਰ ਲਓ। ਇਕੱਠੀ ਕਰਕੇ ਆਪਦੀ ਦੁਕਾਨ ਤੋਂ ਬਾਹਰ ਸੜਕ ਦੇ ਉੱਤੇ ਲਿਜਾ ਕੇ ਸੁੱਟ ਦੋ। ਕਿਸੇ ਦਾ ਚ ਬੁਰਾ ਨਹੀਂ ਹੈਗਾ। ਉੱਤੋਂ ਚ ਗੱਡੀਆਂ ਨਿਕਲਣਗੀਆਂ, ਉਹਨੂੰ ਲਤੜੀ ਜਾਣਗੀਆਂ, ਉਹਨੂੰ ਬਰੀਕ ਕਰੀ ਜਾਣਗੀਆਂ। ਤੁਹਾਡੀ ਜਿਹੜੀ ਦੁਕਾਨ ਦੇ ਤੇ ਗਾਹਕ ਨਹੀਂ ਸੀ ਆਉਂਦਾ ਜਾਂ ਬੰਦ ਪਈ ਸੀ, ਰੁਕੀ, ਬਾਰ-ਬਾਰ ਰੁਕਦੀ ਸੀ, ਤੇ ਉਹ ਤੁਹਾਡੀ ਦੁਕਾਨ ਚੱਲਣੀ ਸ਼ੁਰੂ ਹੋ ਜਾਊਗੀ। ਇਹ ਕੰਮ ਵੀ ਤੁਸੀਂ ਬਾਰ-ਬਾਰ ਕਰਦੇ ਰਹਿਣਾ, ਕਿਉਂ ਰੁਕਾਵਟਾਂ ਬਾਰ-ਬਾਰ ਆਉਂਦੀਆਂ ਰਹਿੰਦੀਆਂ ਨੇ। ਆਪਾਂ ਕਹਿੰਦੇ ਅਸੀਂ ਜੀ ਕੇਰਾਂ ਉਪਾਅ ਕਰ ਲਿਆ, ਹੁਣ ਸਾਨੂੰ ਕੋਈ ਲੋੜ ਨਹੀਂ। ਨਹੀਂ ਨਹੀਂ, ਇਹ ਤੁਹਾਨੂੰ ਇਹ ਕੰਮ ਸਾਰੇ ਬਾਰ-ਬਾਰ ਕਰਨੇ ਪੈਣੇ ਨੇ। ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਇਹ। ਦੇਖੋ, ਬੁਰੇ ਬੁਰਾ ਕਿਸੇ ਦਾ ਨਹੀਂ, ਰਗੜੀ ਉਹ ਬਰੀਕ ਹੋ ਜੂਗੀ ਹੁਣ।